ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਆਪਾਂ ਖੜੇ ਆ ਮੁਕਤਸਰ ਸਾਹਿਬ ਮੰਡੀ ਦੇ ਵਿੱਚ ਤੇ ਇੱਥੇ ਅੱਜ ਤੁਹਾਨੂੰ ਨਾ ਇੱਕ ਜਾਨਵਰ ਵਿਖਾਉਣ ਲੱਗੇ, ਦੋ ਨਗੀਨੇ ਆ ਬਾਈ ਹੋਰਾਂ ਕੋਲੇ, ਉਹ ਵਿਖਾਉਣ ਲੱਗੇ ਆ। ਤੇ ਆਪਾਂ ਬਾਈ ਹੋਰਾਂ ਨਾਲ ਗੱਲਬਾਤ ਕਰਦੇ ਆ, ਕਿਹੜੇ ਪਿੰਡ ਤੋਂ ਆਏ ਆ, ਕੀ ਇਹਨਾਂ ਦੀ ਲੈਣ ਆ। ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਬਾਈ ਜੀ ਤੇ ਸਵਾਗਤ ਹੈ ਸਾਡੇ ਚੈਨਲ ਵਿੱਚ ਤੁਹਾਡਾ। ਤੇ ਬਾਈ ਜੀ, ਕੀ ਨਾਮ ਆ ਆਪਣਾ?
ਵੀ ਗੁਰਜੀਤ ਸਿੰਘ ਹੈ ਜੀ।
ਪਿੰਡ ਕਿਹੜਾ ਜੀ?
ਪੱਖੀ ਕਲਾਂ ਫਰੀਦਕੋਟ ਜੀ।
ਫਰੀਦਕੋਟ ਦੇ ਨਾਲ।
ਹਾਂਜੀ ਹਾਂਜੀ।
ਕਿੰਨੇ ਜਾਨਵਰ ਲੈ ਕੇ ਆਏ ਹੋ ਅੱਜ?
ਦੋ ਜਨਵਰੀ ਲੈ ਕੇ ਆਂਦੇ ਜੀ।
ਇਹ ਦੋ ਜਾਨਵਰ ਲੈ ਕੇ ਆਏ।
ਹਾਂਜੀ ਹਾਂਜੀ।
ਅੱਛਾ, ਇਹ ਵਛੇਰੇ ਦਾ ਕੀ ਨਾਮ ਆ?
ਇਹਦਾ ਨਾਂ ਫਤਿਹ ਹੈ ਜੀ।
ਅੱਛਾ, ਤੇ ਕਿਹੜੀ ਲੈਣ ਇਹਦਾ, ਪਿਓ ਕਿਹੜਾ ਇਹਦਾ?
ਇਹਦਾ ਪਿਓ ਅਰਜਨ ਰੋਲੀ ਵਾਲਾ ਜੀ।
ਅਰਜਨ ਰੌਲੀ।
ਹਾਂਜੀ, ਹਾਂਜੀ ਹਾਂਜੀ ਹਾਂਜੀ।
ਕੀ ਬਾਤ ਆ, ਨੁਕਰਿਆਂ ਦਾ ਕਿੰਗ ਆ। ਤੇ ਆਪਣਾ ਦੀ ਮਾਂ?
ਇਹਦੀ ਮਾਂ ਸੂਰੇ ਵਾਲੇ ਲਾਈਨ ਦੀ ਹੈ ਜੀ, ਮੋਗੇ ਖੜੀ ਹੈ ਤਰੇਹਠ ਇੰਚ ਦੀ।
ਅੱਛਾ ਅੱਛਾ।
ਹਾਂਜੀ।
ਵਛੇਰਾ ਹੀ ਲਿਆ ਸੀ ਹੈਂ?
ਆਹ ਵਛੇਰਾ ਲਈ ਸਤਨਾਮ ਰਾਜਾ ਨੇ ਦੀ।
ਅੱਛਾ, ਤੇ ਕਿੰਨੇ ਟਾਈਮ ਦਾ ਹੋ ਗਿਆ ਇਹ?
ਆ ਹੋ ਗਿਆ ਜੀ ਸਵਾ ਕੁ ਤਿੰਨ ਸਾਲਾਂ ਦਾ ਜੀ।
ਹੈ?
ਆ ਹੋ ਗਿਆ ਛੱਤੀ ਸੈਂਤੀ ਮਹੀਨੇ ਦਾ ਹੋ ਗਿਆ ਜੀ।
ਤੀਹ ਸੈਂਤੀ ਮਹੀਨੇ ਦਾ ਹੋ ਗਿਆ। ਠੀਕ ਆ।
ਹਾਂਜੀ।
ਠੀਕ ਆ, ਠੀਕ ਆ। ਕਿੰਨਾ ਕੱਦ ਕਰ ਗਿਆ?
ਆ ਦੇਖ ਲਓ ਜੀ, ਪੁਆਇੰਟ ਤੋਂ ਬਾਹਰ ਆਈ।
ਪੈਰ ਤੋਂ ਬਾਹਰ ਹੋ ਗਿਆ।
ਹਾਂਜੀ ਹਾਂਜੀ।
ਠੀਕ ਆ, ਠੀਕ ਆ। ਤੇ ਘਰੇ ਕਿੰਨੇ ਜਾਨਵਰ ਆ ਤੁਹਾਡੇ ਕੋਲੇ?
ਜਾਨਵਰ ਹੈਗੇ ਜੀ ਸੱਤ ਅੱਠ।
ਅੱਛਾ, ਤੇ ਉਹ ਕਿਹੜੀ ਲੈਣ ਦਾ? ਇਹਦੀ ਲੈਣ ਦਾ ਬਾਰੇ ਦੱਸੋ।
ਆ ਸਾਹੋ ਕੇ ਵਾਲੀ ਲਾਈਨ ਦਾ ਜੀ, ਰਾਜੇ ਘੋੜੇ ਦਾ ਬੱਚਾ ਜੀ।
ਇਹ ਰਾਜੇ ਘੋੜੇ ਦਾ ਬੱਚਾ, ਠੀਕ ਸਾਹ ਇਹਦਾ ਕਿੰਨਾ ਕੱਦ ਹੈ ਇਹਦਾ?
ਹਾਂਜੀ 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 ਹਾਂਜੀ। ਇਹਦਾ ਵੀ ਪੈਂਹਠ ਆ ਜੀ।
ਅੱਛਾ, ਇਹਦਾ ਪੈਂਹਠ ਆ। ਇਹਦਾ ਕੀ ਨਾਮ ਆ?
ਹਾਂਜੀ, ਹਾਂਜੀ। ਇਹਦਾ ਬਾਜ ਆ ਜੀ।
ਅੱਛਾ, ਬਾਜ ਨਾਮ ਹੈ ਇਹਦਾ।
ਹਾਂਜੀ ਹਾਂਜੀ।
ਛੱਡਤਾ ਘੋੜੀਆਂ ਦੇ ਉੱਤੇ ਕਿ ਨਹੀਂ?
ਹਾਂ, ਛੱਡਿਆ ਬਈ।
ਠੀਕ ਆ, ਬੱਚੇ ਆਏ ਕਿ ਜੀ?
ਬੱਚੇ ਆਏ ਵੇ ਜੀ ਇਹਦੇ।
ਅੱਛਾ, ਬੱਚੇ ਆਏ ਵੇ।
ਹਾਂਜੀ ਹਾਂਜੀ।
ਠੀਕ ਆ, ਠੀਕ ਆ। ਇਹ ਇਹ ਬਾਈ ਹੋਰਾਂ ਦਾ ਕੀ ਆਪਣੇ ਸਟੱਡ ਫਾਰਮ ਦਾ ਨਾਂ ਕੀ ਆ ਪੂਰਾ?
ਆਪਣੇ ਸਟੱਡ ਫਾਰਮ ਦਾ ਗਿੱਲ ਸਟੱਡ ਫਾਰਮ ਆ ਜੀ।
ਅੱਛਾ, ਗਿੱਲ ਸਟੱਡ ਫਾਰਮ ਆ।
ਹਾਂਜੀ ਹਾਂਜੀ।
ਠੀਕ ਆ, ਠੀਕ ਆ। ਤੇ ਕਿੰਨੇ ਦਾ ਸ਼ੌਕ ਆ ਤੁਹਾਨੂੰ?
ਆ ਪਹਿਲਾਂ ਘਰ ਦੇ ਰੱਖੀਆਂ ਹੁੰਦੀਆਂ ਜੀ, ਬਾਅਦ 'ਚੋਂ ਅਸੀਂ ਰੱਖ ਲਈਆਂ ਜੀ।
ਪਰਿਵਾਰ ਕੀ ਸ਼ੌਕ ਰਿਹਾ?
ਹਾਂਜੀ ਹਾਂਜੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ, ਓਕੇ, ਠੀਕ ਹੈ।